ਦਿਲਜੀਤ ਨੇ ਪੈਰੀਂ ਹੱਥ ਲਾਉਣ ਵਾਲੀ ਗਲਤੀ ਨਹੀਂ ਕੀਤੀ, ਉਹਨੇ ਗਲਤੀਆਂ ਦੋ ਪਹਿਲਾਂ ਹੋਰ ਵੀ ਕੀਤੀਆਂ, ਜਿਹਦੇ ਕਰਕੇ ਉਹਨੂੰ ਖੁੱਲ੍ਹੀ ਧਮਕੀ ਮਿਲੀ ਏ। ਪਹਿਲੀ ਗਲਤੀ, ਹੁਣ ਨਹੀਂ ਖੜਦਾ ਇਹ ਪੰਜਾਬ ਨਾਲ, ਬਸ ਹੁਣ ਖੜਨੋਂ ਗਿਆ, ਖਿੱਚੋ ਪੈਰ, ਖਿੱਚੋ ਲੱਤਾਂ ਇਹਦੀਆਂ। ਜੇ ਦੂਜੇ ਪਾਸੇ ਵੇਖੀਏ ਯਾਰ ਵੀ ਪੈਰੀਂ ਹੱਥ ਲਾਏ, ਆਪਣੇ ਸੱਭਿਆਚਾਰ 'ਚ ਵੀ ਇਹ ਵੱਡਿਆਂ ਨੂੰ ਸਤਿਕਾਰ ਦੇਣਾ, ਵੀ ਆਪਾਂ ਵੱਡਿਆਂ ਨੂੰ ਸਤਿਕਾਰ ਕਿਵੇਂ ਦਿੰਨੇ ਆਂ? ਹੈਲੋ ਤਾਂ ਕਰਦੇ ਨਹੀਂ, ਜੱਫੀ ਤਾਂ ਪਾਉਂਦੇ ਨਹੀਂ ਗੇ ਗੋਰਿਆਂ, ਕਿੱਸਾਂ ਤਾਂ ਕਰਦੇ ਨਹੀਂ, ਪੈਰਾਂ 'ਚ ਹੀ ਯਾਰ ਹੱਥ ਪੈਰਾਂ ਨੂੰ ਹੀ ਲਾਉਣੇ ਨੇ। ਹਰ ਵਾਰ ਉਹਦੀਆਂ ਲੱਤਾਂ ਖਿੱਚਣੀਆਂ ਸਹੀ ਨੇ? ਤੁਸੀਂ ਸਿਆਣੇ ਜੇ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹਰ ਵਾਰ ਦਿਲਜੀਤ ਹੀ ਕਿਉਂ ਦਿਸਦਾ ਇਹਨਾਂ ਨੂੰ?
31 ਅਕਤੂਬਰ ਨੂੰ ਜਿਹੜਾ ਬਈ ਅਮਿਤਾਭ ਬੱਚਨ ਆ, ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਪਏ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ। Diljit Dosanjh ਮੁੜ ਕੇ ਫੇਰ ਇਹਨਾਂ ਦੇ ਪਾਸ ਚੱਲਾ।
ਸਤਿਕਾਰਯੋਗ ਰਵੀ ਸਿੰਘ ਖਾਲਸਾ ਜੀ, ਲਾਈਵ ਹੋਣਾ ਤਾਂ ਨਹੀਂ ਹੀ ਚੰਗੀ ਗੱਲ। ਆਪਾਂ ਨੂੰ ਪਿਆਰ ਨਾਲ ਕਹਿ ਦਿੰਦੇ ਫੋਨ ਕਰਕੇ ਵੀ ਹਾਂਜੀ ਭਾਜੀ, ਵੀ ਆਹ ਗੱਲ ਹੈ, ਤੁਸੀਂ ਗਲਤੀ ਕੀਤੀ, ਤੇ ਉਹਨੇ ਗਲਤੀ ਮੰਨ ਵੀ ਲੈਣੀ ਸੀ ਆਪਦੀ। ਪੰਜਾਬ ਦਾ ਪੁੱਤਰ ਦਿਲਜੀਤ ਹਮੇਸ਼ਾ ਵਿਵਾਦਾਂ 'ਚ ਘਿਰ ਜਾਂਦਾ ਹੈ। ਇਸ ਵਾਰ ਇੱਕ ਨਵੇਂ ਵਿਵਾਦ 'ਚ ਘਿਰਿਆ, ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ ਤੇ ਗੁਰਪਤਵੰਤ ਸਿੰਘ ਪੰਨੂ, ਉਹਦੇ ਵੱਲੋਂ ਧਮਕੀ ਮਿਲੀ। ਕਈ ਮੇਰੇ ਭੈਣਾਂ ਭਰਾਵਾਂ ਨੂੰ ਨਾ ਪਤਾ ਹੋਵੇ ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਗੁਰਪਤਵੰਤ ਸਿੰਘ ਪੰਨੂ ਉਹ ਸ਼ਖਸ ਹੈ ਜਿਹੜਾ ਸਿੱਖ ਫਾਰ ਜਸਟਿਸ SFJ ਦਾ ਆਗੂ ਏ ਤੇ ਜਿਨ੍ਹਾਂ ਨੂੰ ਭਾਰਤ ਵਿੱਚੋਂ, ਇੰਡੀਆ ਵਿੱਚੋਂ ਵੀ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਵੀ ਉਹ ਕਦੇ ਵੀ ਇੰਡੀਆ ਆ ਨਹੀਂ ਸਕਦੇ। ਮੇਰੀ ਗੱਲ ਸੁਣੋ ਇੱਕ, ਇਹ ਬੰਦਾ ਯਾਰ ਕਿੱਥੇ ਨਹੀਂ ਖੜਾ ਪੰਜਾਬੀਆਂ ਨਾਲ? ਕਿਹੜੀ ਥਾਂ ਤੇ ਜਦੋਂ ਪੰਜਾਬੀਆਂ ਤੇ ਭੀੜ ਪਈ ਤੇ ਦਿਲਜੀਤ ਸਭ ਤੋਂ ਪਹਿਲੇ ਨੰਬਰ ਤੇ ਦਿਲਜੀਤ ਖੜਦਾ ਰਿਹਾ। ਕਿਸਾਨੀ ਅੰਦੋਲਨ ਵੇਲੇ 1 ਕਰੋੜ ਦਾ ਉਹਨੇ ਜੇਰਾ ਕੱਢਿਆ ਜੱਟ ਨੇ, ਹੜ੍ਹਾਂ 'ਚ ਉਹਨੇ ਜੇਰਾ ਕੱਢਿਆ। ਹੁਣ ਵੀ ਉਹਨੇ ਪੋਸਟ ਪਾ ਕੇ ਇਹੀ ਕਿਹਾ ਵੀ ਮੈਂ ਹੜ੍ਹਾਂ ਵਾਸਤੇ ਗਿਆ ਸਾਂ, ਜਿਹੜੇ ਹੜ੍ਹ ਪੀੜਤ ਸੀਗੇ, ਵੀ ਵੱਡੇ ਲੈਵਲ ਤੇ ਉਹਦਾ ਸ਼ੋਅ ਏ ਤੇ ਵੱਡੇ ਲੈਵਲ ਤੇ ਗੱਲ ਹੋਊਗੀ ਤੇ ਲੋਕ ਉਸ ਹਿਸਾਬ ਨਾਲ ਸਹਾਇਤਾ ਹੋਵੇਗੀ। ਆਸਟ੍ਰੇਲੀਆ ਦਾ ਸ਼ੋਅ ਜਿਹੜਾ ਔਰਾ ਸ਼ੋਅ ਦਿਲਜੀਤ ਦਾ ਚੱਲਦਾ ਪਿਆ, 1 ਨਵੰਬਰ ਨੂੰ ਸ਼ੋਅ ਹੈ ਨਾ ਆਸਟ੍ਰੇਲੀਆ 'ਚ, ਸਭ ਨੂੰ ਪਤਾ ਹੈ। ਤੇ ਗੁਰਪਤਵੰਤ ਸਿੰਘ ਪੰਨੂ, ਉਹਦੇ ਵੱਲੋਂ ਖੁੱਲ੍ਹੀ ਧਮਕੀ ਹੈ ਵੀ ਇਹ ਸ਼ੋਅ ਬੰਦ ਕੀਤਾ ਜਾਊਗਾ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ ਹੈ ਵੀ ਪੈਰੀਂ ਹੱਥ ਲਾਏ ਹਨਾ ਅਮਿਤਾਭ ਬੱਚਨ ਦੇ। ਜੇ ਦੂਜੇ ਪਾਸੇ ਵੇਖੀਏ ਯਾਰ ਵੀ ਪੈਰੀਂ ਹੱਥ ਲਾਏ, ਆਪਣੇ ਸੱਭਿਆਚਾਰ 'ਚ ਵੀ ਇਹ ਵੱਡਿਆਂ ਨੂੰ ਸਤਿਕਾਰ ਦੇਣਾ, ਵੀ ਆਪਾਂ ਵੱਡਿਆਂ ਨੂੰ ਸਤਿਕਾਰ ਕਿਵੇਂ ਦਿੰਨੇ ਆਂ? ਹੈਲੋ ਤਾਂ ਕਰਦੇ ਨਹੀਂ, ਜੱਫੀ ਤਾਂ ਪਾਉਂਦੇ ਨਹੀਂ ਗੇ ਗੋਰਿਆਂ ਵਾਂਗੂ, ਕਿੱਸਾਂ ਤਾਂ ਕਰਦੇ ਨਹੀਂ, ਪੈਰਾਂ 'ਚ ਹੀ ਯਾਰ ਹੱਥ ਪੈਰਾਂ ਨੂੰ ਹੀ ਲਾਉਣੇ ਨੇ। ਉਹ ਵੀ ਆਪਦੀ ਜਗ੍ਹਾ ਠੀਕ ਹੈ, ਅਸੀਂ ਮੰਨਦੇ ਹਾਂ ਵੀ 84 ਦੇ ਵਿੱਚ ਅਮਿਤਾਭ ਬੱਚਨ ਨੇ ਖੂਨ ਦਾ ਬਦਲਾ ਖੂਨ ਕਹਿ ਕੇ ਬਿਆਨ ਦਿੱਤਾ ਸੀ ਤੇ ਇਸ ਦੰਗਿਆਂ ਨੂੰ ਹਵਾ ਦਿੱਤੀ ਸੀ ਉਹਨੇ, ਉਹਦੇ ਬਿਆਨ ਨੇ। ਉਹ ਸਿੱਖਾਂ ਦੀਆਂ ਭਾਵਨਾਵਾਂ ਠੀਕ ਹੈ, ਅਸੀਂ ਵੀ ਮੰਨਦੇ ਹਾਂ, ਪਰ ਯਾਰ ਉਹ ਆਪਣਾ ਪੰਜਾਬੀ ਭਰਾ ਏ, ਪੰਜਾਬੀ ਪੁੱਤ ਏ ਪੰਜਾਬ ਦਾ, ਉਹ ਹਰ ਵਾਰ ਉਹਦੀਆਂ ਲੱਤਾਂ ਖਿੱਚਣੀਆਂ ਸਹੀ ਨੇ? ਤੁਸੀਂ ਸਿਆਣੇ ਜੇ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹਰ ਵਾਰ ਦਿਲਜੀਤ ਹੀ ਕਿਉਂ ਦਿਸਦਾ ਇਹਨਾਂ ਨੂੰ? ਦਿਲਜੀਤ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰ ਲੈਂਦਾ, ਦਿਲਜੀਤ ਉਹਨਾਂ ਨਾਲ ਖੜ ਲੈਂਦਾ, ਤਾਂ ਕਰਕੇ। ਕਿਸਾਨ ਅੰਦੋਲਨ ਹੋਇਆ ਸੀ ਨਾ, ਤੇ ਦਿਲਜੀਤ ਨੇ ਜੇਰਾ ਕੱਢਿਆ ਸੀ 1 ਕਰੋੜ ਦਾ। ਹੜ੍ਹਾਂ 'ਚ ਸਭ ਤੋਂ ਪਹਿਲਾਂ ਦਿਲਜੀਤ ਹੀ ਆਇਆ ਸੀਗਾ। ਕਰਨ ਔਜਲਾ, ਸਾਰੇ ਜਿੰਨੇ ਯਾਰ ਸਿੰਗਰ, ਕਦੇ ਪਿੱਛੇ ਹਟਿਆ ਹੀ ਨਹੀਂ ਦਿਲਜੀਤ ਯਾਰ। ਦਿਲਜੀਤ ਨੂੰ ਕਿਉਂ ਘੇਰਦੇ ਜੇ ਹਰ ਵਾਰ?
ਫਿਰ ਇਹ ਹੀ ਏ ਵੀ ਉਹਦਾ ਮਾਣ ਚੱਕਿਆ ਜਾਊਗਾ ਇਹਨਾਂ ਗੱਲਾਂ ਤੋਂ ਵਾਰ-ਵਾਰ ਜੇ ਆਪਾਂ ਐਵੇਂ ਟਾਰਗੇਟ ਕਰਾਂਗੇ। ਤੇ ਨਾ ਉਹ ਪੰਜਾਬ ਦੀ, ਹਰ ਸਟੇਜ ਤੇ ਉਹ ਪੰਜਾਬ ਦੀ ਗੱਲ ਕਰਦਾ, ਹਰ ਸਟੇਜ ਤੇ। ਉਹ ਕਹਿੰਦਾ ਮੇਰੀ ਬੋਲੀ ਪੰਜਾਬੀ, ਮੇਰੀ ਮਾਂ ਪੰਜਾਬੀ, ਮੈਂ ਤਾਂ ਪੰਜਾਬੀ ਬੋਲਦਾ, ਤਾਂ ਕਹਿੰਦਾ ਮੈਂ ਹੂੰ ਪੰਜਾਬ। ਤੇ ਫਿਰ ਵੀ ਯਾਰ ਆਪਾਂ ਉਹਦੀਆਂ ਲੱਤਾਂ ਖਿੱਚਦੇ ਆ ਯਾਰ ਬੰਦੇ ਦੀਆਂ। ਆਹ ਹੁਣ ਉਹਨੇ ਆਹ ਸਾਈਡ ਤੇ ਵੇਖੋ ਪੋਸਟ ਪਾ ਕੇ ਕਿਵੇਂ ਇਤਰਾਜ਼ ਹੀ ਜਤਾਇਆ ਇੱਕ ਹਿਸਾਬ ਦਾ ਵੀ ਮੈਂ ਤਾਂ ਗਿਆ ਸੀਗਾ ਹੜ੍ਹਾਂ ਵਾਸਤੇ, ਨਾ ਮੈਂ ਫਿਲਮ ਦੀ ਪ੍ਰਮੋਸ਼ਨ ਲਈ ਗਿਆ, ਨਾ ਮੈਂ ਗਾਣੇ ਦੀ ਪ੍ਰਮੋਸ਼ਨ ਲਈ ਗਿਆ, ਠੀਕ ਏ, ਮੈਂ ਹੜ੍ਹਾਂ ਵਾਸਤੇ ਗਿਆ ਸੀ, ਬਸ ਇੱਕ ਪੈਰੀਂ ਹੱਥ ਲਾ ਤੇ ਤੇ ਉਹਦਾ ਹੀ ਵਿਵਾਦ ਬਣ ਗਿਆ ਯਾਰ। ਮਾੜੀ ਗੱਲ ਏ ਯਾਰ, ਸੋਚਣਾ ਚਾਹੀਦਾ ਯਾਰ ਆਪਣੇ ਬੰਦਿਆਂ ਨੂੰ ਵੀ ਇੱਕ ਪਾਸੇ ਤਾਂ ਮੰਨ ਕੇ ਚਲੋ ਉਹ ਵੀ ਨੇ ਗੁਰੂ ਰੰਧਾਵਾ, ਬੀ ਪ੍ਰਾਕ, ਤੇ ਇੱਕ ਉਹ ਜਿਹੜਾ ਕਹਿੰਦਾ ਮੇਰੇ ਕੋਲ ਕਾਲੇ ਘੋੜੇ, ਮੇਰੇ ਕੋਲ ਵੀ, ਉਹ ਸਿੰਗਰ ਕਿਹੜਾ ਸੀਗਾ, ਮੀਕਾ ਸ਼ਿੱਕਾ ਜਾਂ ਜਿਹੜਾ ਵੀ ਸ਼ਿੱਕੂ ਸ਼ਿੱਕੂ ਜਾਂ ਹੈ, ਇਹ ਦੱਲੇ ਵੜ ਕੇ ਬਾਲੀਵੁੱਡ 'ਚ, ਇਹ ਅੱਜ ਤੱਕ ਨਹੀਂ ਪੰਜਾਬ ਨਾਲ ਦੱਲੇ ਖੜੇ। ਇਹ ਹੀ ਇੱਕ ਬੰਦਾ ਜਿਹੜਾ ਬਾਲੀਵੁੱਡ ਤੋਂ ਵੀ ਹਾਲੀਵੁੱਡ ਤੱਕ ਪਹੁੰਚ ਗਿਆ, ਪਰ ਉਹਨੇ ਪੰਜਾਬ ਨਹੀਂ ਮਨ 'ਚ ਵਸਾਰਿਆ, ਪੰਜਾਬ ਨੂੰ ਨਹੀਂ ਭੁਲਾਇਆ ਉਹਨੇ। ਉਹ ਕਹਿੰਦਾ ਲੁਧਿਆਣਾ ਮੈਂ ਜੰਮਿਆ ਪਲਿਆ ਉੱਥੇ, ਮੈਂ ਉੱਥੋਂ ਦਾ ਹੀ ਹਾਂ, ਮੈਂ ਪੰਜਾਬੀ ਹਾਂ, ਹਿੱਕ ਠੋਕ ਕੇ ਕਹਿੰਦਾ ਹਰ ਸਟੇਜ ਤੇ। ਇਹ ਪੰਜਾਬੀਆਂ ਦਾ ਮਾਈਕਲ ਜੈਕਸਨ ਏ। ਕਿੱਥੋਂ ਤੱਕ ਉਹ ਬੰਦੇ ਦੀ ਵੀ ਚੜ੍ਹਾਈ ਸੀ ਤੇ ਕਿੱਥੋਂ ਤੱਕ ਅੱਜ ਇਹਨੂੰ ਪਰਮਾਤਮਾ ਨੇ ਕਾਹਤੋਂ ਇਹ ਚੋਟੀ ਤੇ ਕਾਹਤੋਂ ਬੈਠਾ ਹੈ? ਆਪਦੀ ਨਿਮਰਤਾ ਕਰਕੇ, ਆਪਦੇ ਖੁੱਲ੍ਹੇ ਸੁਭਾਅ ਕਰਕੇ, ਆਪਦੇ ਖੁੱਲ੍ਹੇ ਦਿਲ ਕਰਕੇ, ਹਰ ਇੱਕ ਨੂੰ ਸਤਿ ਸ੍ਰੀ ਅਕਾਲ ਵੀਰ ਜੀ ਕਹਿਣ ਵਾਲਾ ਬੰਦਾ। ਯਾਰ ਬਾਬਿਓ, ਕਿਸੇ ਨੂੰ ਤਾਂ ਬੰਦਾ ਛੱਡ ਦੇਵੇ ਯਾਰ। ਅਸੀਂ ਮੰਨਦੇ ਆਂ ਯਾਰ, ਸਾਰੀਆਂ ਗੱਲਾਂ ਸਾਈਡ ਰੱਖ ਦੋ ਵੀ ਗੁਰਪਤਵੰਤ ਸਿੰਘ ਪੰਨੂ ਹੈ ਜਿਹੜਾ, ਹਨਾ, ਵੀ ਉਹਦੀਆਂ ਭਾਵਨਾਵਾਂ ਭੜਕੀਆਂ, ਸਿੱਖਾਂ ਦੀਆਂ ਭਾਵਨਾਵਾਂ ਭੜਕਦੀਆਂ ਨੇ ਯਾਰ, ਮੰਨਦੇ ਆਂ ਯਾਰ, 84 'ਚ ਸਾਡੇ ਨਾਲ ਬੜਾ ਕੁਛ ਹੋਇਆ, ਬਹੁਤ ਕੁਛ ਹੋਇਆ। ਪਰ ਪੰਨੂ ਸਾਹਿਬ, ਇੱਕ ਪਾਸੇ ਆਪਾਂ ਇਹ ਵੀ ਵੇਖੀਏ ਨਾ ਵੀ ਉਹ ਵੀ ਪੰਜਾਬ ਦਾ ਪੁੱਤਰ ਹੀ ਏ। ਉਹਨੇ ਮਾੜਾ, ਉਹ ਸਿੱਧਾ ਸਿੱਧਾ ਕਹਿੰਦਾ ਪਿਆ ਵੀ ਮੈਂ ਗਿਆ, ਇਸ ਕਰਕੇ ਗਿਆ। ਜੇ ਕੁਛ ਉਹਨੇ ਹੋਰ ਕੀਤਾ ਤੇ ਉਹ ਅੱਗੇ ਲੋਕਾਂ ਦੇ ਲਿਆਓ ਵੀ ਹਾਂ ਵੀ ਇਹਨੇ ਆਹ ਚੀਜ਼ ਕੀਤੀ, ਇਹਦੇ ਕਰਕੇ। ਧਮਕੀ ਦੇਣਾ ਯਾਰ ਮੇਰੇ ਹਿਸਾਬ ਨਾਲ ਤਾਂ ਕੋਈ ਐਡੀ ਸਿਆਣਪ ਵਾਲੀ ਗੱਲ ਨਹੀਂ। ਫੋਨ ਕਰਕੇ ਸਮਝਾ ਲਓ ਵੀ ਭਾਈ ਇਹ ਬੰਦਾ, ਇਹਨੇ ਸਿੱਖਾਂ ਨਾਲ ਐ ਕੁਛ ਕੀਤਾ ਸੀ 84 ਟਾਈਮ, ਵੀ ਤੂੰ ਇੱਥੇ ਗਿਆ, ਤੂੰ ਗਲਤੀ ਕੀਤੀ, ਉਹ ਗਲਤੀ ਫੋਨ ਤੇ ਮੰਨ ਲਵੇ। ਇਹ ਇੱਕ ਚੀਜ਼ ਹੋਰ ਵੇਖਿਆ ਜੇ, ਹਰੇਕ ਵਾਰ ਦੀ ਤਰ੍ਹਾਂ ਪੰਜਾਬੀਆਂ 'ਚ ਆਪ 'ਚ ਹੀ ਪਾੜ ਪੈ ਜਾਂਦਾ। ਕੁਛ ਕੁ ਕਹਿਣਗੇ ਅਸੀਂ ਗੁਰਪਤਵੰਤ ਸਿੰਘ ਪੰਨੂ ਵੱਲ ਆਂ, ਕੁਛ ਕੁ ਕਹਿਣਗੇ ਅਸੀਂ ਦਿਲਜੀਤ ਵੱਲ ਆਂ। ਉਹ ਆਪ 'ਚ ਹੀ ਲੜੀ ਜਾਣਗੇ, ਹੁਣ ਲੜ ਲੜ ਮਰੀ ਜਾਣਗੇ। ਦੂਜਿਆਂ ਨੂੰ ਤਾਂ ਮੌਕਾ ਮਿਲਣਾ ਹੀ ਆ ਬਾਹਰ ਵਾਲਿਆਂ ਨੂੰ, ਇਹਨਾਂ ਨੂੰ ਤਾਂ ਬੋਲਣ ਦਾ, ਭੌਂਕਣ ਦਾ ਫਿਰ ਮੌਕਾ ਮਿਲ ਹੀ ਜਾਣਾ। ਠੀਕ ਏ, ਆਪਾਂ ਮੌਕਾ ਆਪ ਦਿੰਨੇ ਆਂ ਯਾਰ। ਆਪਣਾ ਭਾਈਚਾਰਾ ਹੀ ਨਹੀਂ ਇਕੱਠਾ ਹੁੰਦਾ ਤੇ ਆਪਾਂ ਕਿਸੇ ਨੂੰ ਕੀ ਬਾਹਰੋਂ, ਕਿਸੇ ਨੂੰ ਕੀ ਵੰਗਾਰ ਲਾਂਗੇ, ਕੀ ਥਾਪੀ ਮਾਰ ਲਾਂਗੇ ਪੱਟ ਤੇ ਵੀ ਆ ਜਾ ਤੂੰ, ਵੇਖ ਲੈਨੇ ਤੈਨੂੰ। ਇਹ ਬੰਦੇ ਦਾ ਮਨ ਨਾ ਚੱਕਿਆ ਜਾਊ ਹੁਣ?
ਇਹ ਬੰਦਾ ਨਾ ਯਾਰ ਇਹਦਾ ਮਨ ਖਰਾਬ ਹੋਊਗਾ ਵੀ ਯਾਰ ਹਰੇਕ ਵਾਰ ਮੈਂ ਖੜਦਾ, ਹਰੇਕ ਵਾਰ ਮੈਂ ਕਰਦਾ ਤੇ ਮੈਨੂੰ ਹਰੇਕ ਵਾਰ ਟਾਰਗੇਟ ਕਰਦੇ ਨੇ। ਪਹਿਲਾਂ ਉਹ ਦੱਲੇ ਚਿੰਬੜੇ ਰਹੇ ਉਹ ਭੈਣ ਚੋਦ, ਤੇ ਹੁਣ ਪੰਨੂ ਸਾਹਿਬ ਆ ਗਏ ਨੇ। ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਯਾਰ ਇੱਕ ਚੀਜ਼ ਸੋਚੋ ਵੀ ਉਹਦੇ ਹੱਕ 'ਚ ਮਾੜਾ ਮੋਟਾ ਐ ਉਹਨੂੰ ਫੋਨ ਕਰ ਦਿੰਦੇ ਹਨਾ, ਫੋਨ ਕਰਕੇ ਸਮਝਾ ਦਿੰਦੇ ਵੀ ਯਾਰ ਦਲਜੀਤ ਸਿਆਂ ਤੂੰ ਮਾੜਾ, ਆਹ ਕੰਮ ਤੇਰੇ ਤੋਂ ਗਲਤੀ ਹੋ ਗਈ, ਠੀਕ ਏ। ਉਹਨੇ ਆਪਦੇ ਜਾਣੀ ਨਾ ਯਾਰ ਆਪਣਾ ਸੱਭਿਆਚਾਰ ਹੈ, ਆਪਾਂ ਪੈਰੀ ਹੱਥ ਲਾਈਦੇ ਨੇ, ਆਪਾਂ ਬਜ਼ੁਰਗਾਂ ਦੇ, ਉਹ ਹੁਣ ਬਜ਼ੁਰਗ ਹੀ ਇੱਕ ਹਿਸਾਬ ਦਾ, ਕਿੰਨੀ ਉਮਰ ਹੁੰਦੀ ਭੈਣ ਚੋ, ਕਿੱਥੋਂ ਤੱਕ ਉਹ ਹਨਾ, ਬੁੱਢਾ ਬੁੱਢਾ ਠੇਰਾ ਹੈਗਾ, ਉਹਦੇ ਪੈਰੀ ਹੱਥ ਹੀ ਲਾਏ ਸੀ ਉਹਨੇ, ਉਹਨੇ ਕੋਈ ਪਾਪ ਕਰਤਾ ਯਾਰ। ਫਿਰ ਉਹ ਕਹਿੰਦਾ ਪਿਆ ਮੈਂ ਨਾ ਫਿਲਮ ਦੀ ਪ੍ਰਮੋਸ਼ਨ ਕਰਨ ਗਿਆ, ਰੋਂਦਾ ਪਿਆ ਉਹ ਅੱਗੋਂ। ਤੁਸੀਂ ਮੰਨਦੇ ਹੀ ਨਹੀਂ ਯਾਰ ਗੱਲ, ਹੱਦ ਹੋ ਗਈ ਤੁਹਾਡੇ ਵਾਲੀ।
31 ਅਕਤੂਬਰ ਨੂੰ ਜਿਹੜਾ ਬਈ ਅਮਿਤਾਭ ਬੱਚਨ ਆ, ਜਿਹਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਪਏ 84 ਵਿੱਚ ਜੈਨੋਸਾਈਡ ਦੇ ਵਿੱਚ ਇਹਨਾਂ ਦਾ ਹੱਥ ਹੈਗਾ, Diljit Dosanjh ਮੁੜ ਕੇ ਫੇਰ ਇਹਨਾਂ ਦੇ ਪਾਸ ਚੱਲਾ। ਸਾਡੀ ਪਹਿਲਾਂ ਵੀ 7-8 ਸਾਲ ਪਹਿਲਾਂ, ਕਿਉਂਕਿ ਇਹਨੇ ਪੋਸਟ ਪਾਇਆ ਸੀ ਭਈ ਤੁਹਾਨੂੰ ਅਸ਼ੀਰਵਾਦ ਮੰਗਦਾ ਮੈਂ ਤੁਹਾਡੇ ਕੋਲੋਂ, ਅਮਿਤਾਭ ਬੱਚਨ ਕੋਲੋਂ, ਤੇ ਮੈਂ ਕਿਹਾ ਤੂੰ ਇਹ ਤੋਂ ਵੱਡਾ ਆ, ਤੂੰ ਰਹਿਣ ਦੇ, ਇਹਨਾਂ ਬੰਦਿਆਂ ਤੋਂ ਕੁਛ ਨਾ ਮੰਗ। ਇਹ ਬੰਦਿਆਂ ਦੇ ਉੱਪਰ ਬਹੁਤ ਵੱਡੇ ਖੂਨਾਂ ਦੇ ਪਈ ਕਰ, ਇਹਨਾਂ ਦੇ ਹੱਥ ਖੂਨਾਂ ਨਾਲ ਭਰੇ ਪਏ ਇਲਜ਼ਾਮ ਦੇ ਨਾਲ।
ਸਤਿਕਾਰਯੋਗ ਰਵੀ ਸਿੰਘ ਖਾਲਸਾ ਜੀ, ਤੁਹਾਡੇ ਪਹਿਲਾਂ ਤਾਂ ਅਸੀਂ ਪੈਰੀ ਹੱਥ ਲਾਉਣੇ ਆ। ਬਾਬਾ ਜੀ, ਇਹ ਗੱਲ ਵੇਖੋ ਵੀ ਉਹ ਬੰਦੇ ਦੇ ਆਪਾਂ, ਤੁਸੀਂ ਉਹਨੂੰ ਪਿਆਰ ਨਾਲ ਸਮਝਾ ਦਿਓ ਬੱਚਿਆਂ ਵਰਗਾ ਹਨਾ, ਵੀ ਉਹਨੂੰ ਕਹਿ ਦਿਓ ਤੁਹਾਡੇ ਬੱਚਿਆਂ ਵਰਗਾ ਹੀ ਹੋਇਆ, ਵੀ ਉਹਨੂੰ ਕਹਿ ਦਿਓ ਵੀ ਪੁੱਤਰ ਤੇਰੇ ਤੋਂ ਆ ਗਲਤੀ ਹੋਈ ਹੈ, ਸਿੱਖ ਜੈਨੋਸਾਈਡ 'ਚ ਉਹਦਾ ਹਿੱਸਾ ਸੀ, ਪੂਰਾ ਹਿੱਸੇਦਾਰ ਸੀ ਨਾ ਅਮਿਤਾਭ ਬੱਚਨ, ਤੇ ਉਹ ਗਲਤੀ ਆਪਦੀ ਉਹਨੇ ਮੰਨ ਲੈਣੀ ਸੀ, ਉਹ ਇਹੋ ਜਿਹਾ ਬੰਦਾ, ਠੀਕ, ਉਹਨੇ ਮੰਨ ਲੈਣੀ ਸੀ ਗਲਤੀ। ਪਰ ਮੈਂ ਇਸ ਚੀਜ਼ ਨੂੰ ਸਹੀ ਨਹੀਂ, ਮੈਂ ਮੰਨਦਾ ਯਾਰ ਸਿੱਖਾਂ ਦੀਆਂ ਭਾਵਨਾਵਾਂ ਬਹੁਤ ਭੜਕਦੀਆਂ ਇਸ ਚੀਜ਼ ਨਾਲ, ਮੈਂ ਮੰਨਦਾ 84 ਸਾਡੇ ਨਾਲ ਕੋਈ ਘੱਟ ਨਹੀਂ ਹੋਈ, ਅਸੀਂ ਬੜਾ ਕੁਝ ਸਹਿਆ, ਠੀਕ ਏ। ਪਰ ਇਹ ਚੀਜ਼ ਵੇਖੋ ਵੀ ਉਹਨੂੰ ਆਪਾਂ ਆਪਣਾ ਪੰਜਾਬ ਦਾ ਹੀ ਪੁੱਤਰ ਏ, ਉਹਨੂੰ ਪਿਆਰ ਨਾਲ ਲਾਈਵ ਹੋਣਾ ਤਾਂ ਨਹੀਂ ਹੀ ਚੰਗੀ ਗੱਲ, ਆਪਾਂ ਨੂੰ ਪਿਆਰ ਨਾਲ ਕਹਿ ਦਿੰਦੇ ਫੋਨ ਕਰਕੇ ਵੀ ਹਾਂਜੀ ਭਾਜੀ ਵੀ ਆਹ ਗੱਲ ਹੈ, ਤੁਸੀਂ ਗਲਤੀ ਕੀਤੀ, ਤੇ ਉਹਨੇ ਗਲਤੀ ਮੰਨ ਵੀ ਲੈਣੀ ਸੀ ਆਪਦੀ।